ਦੇਖੋ, ਜਿਹੜੇ ਨੀਡੀ ਬੱਚੇ ਹੁੰਦੇ ਨੇ, ਉਹਨਾਂ ਦੀ ਹੈਲਪ ਲਈ ਹਮੇਸ਼ਾ ਹੀ ਸ਼੍ਰੋਮਣੀ ਕਮੇਟੀ ਉਪਰਾਲੇ ਕਰਦੀ ਰਹੀ ਹੈ। ਜਿੱਦਾਂ ਹੁਣ ਵੀ ਮਤਾ ਹੁੰਦਾ ਵਾ, ਸਕੇ ਭੈਣ ਭਰਾਵਾਂ ਦੀ ਫੀਸ ਵੀ ਮਾਫ ਹੈ, ਕੋਈ ਫਾਦਰਲੈਸ ਹੈ, ਕੋਈ ਬੱਚਾ ਯਤੀਮ ਆ, ਉਹਦੀ ਵੀ ਮਾਫ ਹੈ। ਉਹਦੇ ਵਿੱਚ ਵੱਖਰੇ ਵੱਖਰੇ ਤੌਰ ਤੇ ਨਾ ਕੈਟਾਗਰੀ ਬਣੀਆਂ ਨੇ ਤੇ ਉਹਦੀ ਰਿਆਇਤ ਦਿੱਤੀ ਜਾਂਦੀ ਹੈ। ਉਸ ਤੋਂ ਬਿਨਾਂ ਜਿਹੜੀਆਂ ਨੇ ਬਾਕੀ ਦੀਆਂ ਸੰਸਥਾਵਾਂ ਬਾਹਰੋਂ ਵੀ ਹੈਲਪ ਕਰਦੀਆਂ ਨੇ। ਜਿਹੜੇ ਬੱਚੇ ਸਹਿਜ ਪਾਠ ਕਰਦੇ ਨੇ, ਉਹਨਾਂ ਨੂੰ ਵੀ ਮਤਲਬ ਉਹਨਾਂ ਦੀ ਫੀਸ ਕੰਸੈਸ਼ਨ ਵੀ ਹੈ।
ਜੀ।
ਜਿਹੜਾ ਕੋਈ ਲੋੜਵੰਦ ਹੈ, ਉਹਦੀ ਹਰ ਤਰੀਕੇ ਹੈਲਪ ਹੁੰਦੀ ਹੈ। ਜੇ ਕਿਤੋਂ ਨਾ ਹੋਵੇ ਤਾਂ ਮੈਂਬਰ ਸ਼੍ਰੋਮਣੀ ਕਮੇਟੀ ਵੱਲੋਂ ਵੀ ਹੋ ਜਾਂਦੀ ਹੈ। ਸਾਰੇ ਕਿਤੋਂ ਉਹਦੀ ਹੈਲਪ ਹੁੰਦੀ ਆ। ਸਾਡਾ ਮੋਟੋ ਹੈ ਕਿ ਬੱਚੇ ਪੜ੍ਹ ਲੈਣ ਤੇ ਵਧੀਆ ਤਰੀਕੇ ਨਾਲ ਪੜ੍ਹਨ। ਸਾਰਿਆਂ ਨਾਲੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਇਹ ਨਾ ਸ਼੍ਰੋਮਣੀ ਕਮੇਟੀ ਦਾ ਸਕੂਲ ਹੈ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਛਾਜਲੀ, ਤੇ ਦਫ਼ਤਰ ਵੱਲੋਂ ਟਾਈਮ ਟਾਈਮ ਤੇ ਜਿੱਦਾਂ ਦੇ ਆਦੇਸ਼ ਹੁੰਦੇ ਰਹਿੰਦੇ ਨੇ, ਉੱਦਾਂ ਦੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ। ਅੱਜ ਇਹ ਇਕੱਠ ਜਿਹੜਾ, ਜਿਹ 'ਚ ਪੰਚਾਇਤ, ਪਿੰਡ ਦੇ ਮੋਹਤਬਰ ਸੱਜਣ, ਪ੍ਰਚਾਰਕ, ਬਾਕੀ ਪੱਤਰਕਾਰ ਭਾਈਚਾਰਾ ਪਹੁੰਚਿਆ, ਇਸ ਦਾ ਮੁੱਖ ਮਨੋਰਥ ਸੀ ਦਾਖਲਾ ਮੁਹਿੰਮ ਦੋ ਹਜ਼ਾਰ ਛੱਬੀ ਸਤਾਈ। ਇਹ ਅਸੀਂ ਅੱਜ ਸ਼ੁਰੂ ਕਰਨ ਲੱਗੇ ਹਾਂ। ਆਪਣੇ ਪਿੰਡ, ਆਪਣੇ ਇਲਾਕੇ 'ਚ ਘਰ ਘਰ ਤੱਕ ਇਹ ਚੀਜ਼ ਪਹੁੰਚਾਈਏ ਕਿ ਸ਼੍ਰੋਮਣੀ ਕਮੇਟੀ ਸਿੱਖ ਸੰਸਥਾ ਜਿਹੜੀ ਹੈ, ਉਹ ਆਪਣੇ ਸਿੱਖ ਭਾਈਚਾਰੇ ਲਈ ਕੀ ਕੁਛ ਕਰ ਰਹੀ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਇਹ ਇੱਕ ਪੈਂਫਲੇਟ ਹੈ, ਇਹ ਅਸੀਂ ਵੰਡਣਾ ਵੀ ਸ਼ੁਰੂ ਕੀਤਾ ਤੇ ਇਹਦੇ ਵਿੱਚ ਬੱਚਿਆਂ ਦੀ ਐਜੂਕੇਸ਼ਨ ਨੂੰ ਲੈ ਕੇ ਸਿਰਫ ਟੈਂਥ ਤੱਕ ਦੀ ਸਕੂਲ ਹੈ, ਸਿਰਫ ਟੈਂਥ ਤੱਕ ਦੀ ਗੱਲ ਨਹੀਂ ਹੈ, ਇਸ ਤੋਂ ਅੱਗੇ ਦੀ ਵੀ ਗੱਲ ਹੈ। ਜਿੱਦਾਂ ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹਨੇ ਪਿਛਲੇ ਸਾਲਾਂ ਤੋਂ ਨਿਸ਼ਚੈ ਅਕੈਡਮੀ ਜਿਹੜੀ ਆ ਉਹ ਸਥਾਪਿਤ ਕੀਤੀ ਹੈ ਚੰਡੀਗੜ੍ਹ, ਜਿੱਥੇ ਉਹ ਯੂ ਪੀ ਐਸ ਸੀ ਦੀ ਟ੍ਰੇਨਿੰਗ ਜਿਹੜੀ ਆ ਉਹ ਦੇ ਰਹੇ ਨੇ। ਇਸ ਤੋਂ ਬਾਅਦ ਡਾਇਰੈਕਟੋਰੇਟ ਆਫ ਐਜੂਕੇਸ਼ਨ ਵਿਖੇ ਬਹਾਦਰਗੜ੍ਹ ਜਿਹੜਾ ਉਹ ਜੁਡੀਸ਼ਰੀ ਦੀ ਟ੍ਰੇਨਿੰਗ ਵੀ ਜਿਹੜੀ ਉਹ ਦਿੱਤੀ ਜਾਂਦੀ ਆ। ਸਾਡੇ ਕੋਲ ਪੜ੍ਹਦੇ ਬੱਚਿਆਂ ਨੂੰ ਇੰਗਲਿਸ਼ ਲਈ ਸਪੈਸ਼ਲ ਕੋਰਸ ਜਿਹੜਾ, ਜਿਹਨੂੰ ਵਰਕਨਰ ਬ੍ਰਿਜ ਕੋਰਸ ਬੋਲਦੇ ਆ, ਉਹ ਕਰਵਾਇਆ ਜਾਂਦਾ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ। ਉਸ ਤੋਂ ਬਾਅਦ ਜੇ ਆਪਾਂ ਅੱਗੇ ਗੱਲ ਕਰੀਏ, ਪਿਛਲੇ ਇਸ ਸਾਲ ਤੋਂ ਬੱਚਿਆਂ ਨੂੰ ਐਨ ਡੀ ਏ ਦੀ ਪ੍ਰੈਪਰੇਸ਼ਨ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਦੁਆਰਾ ਕਰਵਾਈ ਜਾ ਰਹੀ ਹੈ।
ਇਹ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਇਹ ਸਕੂਲ ਐਜੂਕੇਸ਼ਨ ਤੋਂ ਵੱਖਰੇ ਕੀਤੇ ਜਾ ਰਹੇ ਨੇ ਇਹ।
ਬਿਲਕੁਲ, ਇਹ ਮਤਲਬ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਇੱਕ ਅਕੈਡਮਿਕਸ ਹੈ, ਉਹਦੇ ਨਾਲ ਨਾਲ ਕਿ ਬੱਚੇ ਦਾ ਫਿਊਚਰ ਕੀ ਹੋਏਗਾ, ਉਹ ਕਿਹੜੀ ਲਾਈਨ 'ਚ ਜਾਏਗਾ, ਉਹ ਕਿੱਥੇ ਜਾ ਸਕਦਾ।
ਜੀ।
ਜਿੱਦਾਂ ਉਹ ਗੇਮਾਂ 'ਚ ਜਾ ਸਕਦਾ, ਉਹ ਹਾਇਰ ਸਟੱਡੀ ਲਈ ਜਾ ਸਕਦਾ, ਤੇ ਸ਼੍ਰੋਮਣੀ ਕਮੇਟੀ ਦਾ ਉਪਰਾਲਾ ਕਿ ਅਸੀਂ ਬੱਚਿਆਂ ਨੂੰ ਹੁਣੀ ਨਾਈਨਥ ਤੋਂ ਜਿਹੜੀ ਹੈ ਉਹਨਾਂ ਨੂੰ ਇਦਾਂ ਟ੍ਰੇਨਿੰਗ ਕਰਾਈਏ ਕਿ ਉਹ ਆਪਣੇ ਗੋਲ ਵੱਲ ਮੋਟੀਵੇਟ ਹੋਣ, ਆਪਣੇ ਗੋਲ ਵੱਲ ਉਹ ਚੱਲਦੇ ਰਹਿਣ। ਜਿੱਦਾਂ ਕਿ ਡਾਇਰੈਕਟੋਰੇਟ ਦੁਆਰਾ ਜਿਹੜਾ ਸੈਟਰਡੇ ਦੀ ਸੈਟਰਡੇ, ਐਵਰੀ ਸੈਟਰਡੇ ਜਿਹੜੀ ਹੈ ਉਹ ਸੀ ਸੈਟ ਦੀ ਕਲਾਸ ਲੱਗਦੀ ਹੈ।
ਇਹਨਾਂ ਵਾਸਤੇ ਆਪਣੇ ਕੋਲ ਕੋਈ ਸਪੈਸ਼ਲ ਟੀਚਰ ਵਗੈਰਾ ਕੋਈ ਪ੍ਰੋਵਾਈਡ ਕਰਵਾਏ ਜਾਣਗੇ, ਕਿਸ ਤਰ੍ਹਾਂ ਹੋਊਗਾ ਇਹ?
ਨਹੀਂ, ਉਹਦੇ ਲਈ ਸਪੈਸ਼ਲ ਟੀਚਰਸ ਦੀ ਕੋਈ ਲੋੜ ਨਹੀਂ ਹੁੰਦੀ, ਕਿਉਂਕਿ ਸਾਰੇ ਤਕਰੀਬਨ ਜਿੰਨੇ ਵੀ ਟੀਚਰ ਸ਼੍ਰੋਮਣੀ ਕਮੇਟੀ ਕੰਮ ਕਰਦੇ, ਉਹ ਸਾਰੇ ਮਾਸਟਰ ਡਿਗਰੀ ਹੋਲਡਰ ਨੇ।
ਓਕੇ।
ਤੇ ਸਿਲੇਬਸ ਜਿਹੜਾ ਚਾਹੇ ਉਹ ਯੂਪੀਐਸਸੀ ਦੀ ਹੋਵੇ, ਉਹ ਸਿਕਸ ਕਲਾਸ ਔਨਵਰਡ ਹੀ ਹੁੰਦਾ। ਮਤਲਬ ਐਨਸੀਆਰਟੀ ਦੀਆਂ ਬੁੱਕਸ ਅਸੀਂ ਪੜ੍ਹਾ ਰਹੇ ਹਾਂ, ਉਹੀ ਸਿਲੇਬਸ ਦੀ ਪ੍ਰੈਪਰੇਸ਼ਨ ਉਹ ਕਰਾ ਰਹੇ ਹਾਂ। ਹਾਂ, ਇਹ ਜ਼ਰੂਰ ਹੈ ਜਿੱਦਾਂ ਸੀ ਸੈਟ ਦੀ ਕਲਾਸ ਆ, ਯੂਪੀਐਸਸੀ ਦੀ ਕਲਾਸ ਆ, ਉਹ ਸਾਡੇ ਐਕਸਪਰਟਸ ਜਿਹੜੇ ਆ ਆਨਲਾਈਨ ਲਾਉਂਦੇ ਆ।
ਹਾਂ, ਤੁਹਾਡੇ ਪਿੱਛੇ ਇੱਕ ਫਲੈਕਸ ਲੱਗੀ ਹੋਈ ਹੈ, ਉਹਦੇ ਵਿੱਚ ਟੀਚਰਾਂ ਦੀ ਜਿਹੜੀ ਬਕਾਇਦਾ ਕੁਆਲੀਫਿਕੇਸ਼ਨ ਲਿਖੀ ਗਈ ਹੈ, ਬਹੁਤ ਵਧੀਆ। ਜੇ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਲਿਖਦਾ, ਐਮਏ ਬੀਐਡ ਤੋਂ ਕੋਈ ਵੀ ਘੱਟ ਨਹੀਂ ਹੈਗਾ ਤੁਹਾਡਾ ਇਹ।
ਦੇਖੋ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪਾਰਦਰਸ਼ਤਾ ਜਿਹੜੀ ਹੈ ਨਾ, ਉਹ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਰੱਖਦੀ ਹੈ। ਇਹ ਸਾਰੇ ਹੀ ਟੀਚਰ ਬਾਇਆ ਇੰਟਰਵਿਊ ਹੀ ਸਿਲੈਕਟ ਹੁੰਦੇ ਨੇ। ਉਹਨਾਂ ਦਾ ਬਕਾਇਦਾ ਇੰਟਰਵਿਊ ਹੁੰਦਾ, ਬਾਇਆ ਉਹਨਾਂ ਨੂੰ ਪ੍ਰੋਪਰ ਜਿਹੜਾ ਉਹ ਆਪਣਾ ਨਿਯੁਕਤੀ ਪੱਤਰ ਮਿਲਦਾ, ਉਸ ਤੋਂ ਬਾਅਦ ਹੀ ਉਹ ਹੈ। ਤੇ ਕੋਈ ਵੀ ਬੰਦਾ ਅੰਡਰ ਗ੍ਰੈਜੂਏਟ ਜਾਂ ਅਨਟ੍ਰੇਨਡ ਨਹੀਂ ਭਰਤੀ ਕੀਤਾ ਜਾਂਦਾ, ਕਿਉਂਕਿ ਬੱਚਿਆਂ ਦੇ ਭਵਿੱਖ ਦੀ ਗੱਲ ਆ ਤੇ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਨਹੀਂ ਹੋ ਸਕਦਾ।
ਸਭ ਤੋਂ ਪਹਿਲਾਂ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਤਵ ਤਾਂ ਇਹ ਹੈ ਜੀ, ਦੇਖੋ, ਸਾਡੇ ਪਿੰਡ ਦੀ ਲੋਕਲ ਪ੍ਰਬੰਧਕ ਗੁਰਦੁਆਰਾ ਕਮੇਟੀ ਨੇ ਬਹੁਤ ਹਿੰਮਤ ਨਾਲ, ਹੌਸਲੇ ਨਾਲ ਮਿਹਨਤ ਕਰਕੇ ਆਪਣੇ ਪਿੰਡ ਨੂੰ ਸ਼੍ਰੋਮਣੀ ਕਮੇਟੀ ਤੋਂ ਸਕੂਲ ਲਿਆ, ਜਿਹੜੀ ਬਹੁਤ ਚਿਰ ਤੋਂ ਆਪਣੇ ਪਿੰਡ ਦੀ ਮੰਗ ਸੀ। ਹੁਣ ਅਸੀਂ ਸਾਡੇ ਨਗਰ ਨੂੰ, ਆਲੇ ਦੁਆਲੇ ਦੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਵੀ ਉਰੇ ਵਧੀਆ ਸਕੂਲ, ਵਧੀਆ ਬਿਲਡਿੰਗ, ਵਧੀਆ ਟੀਚਰ, ਜਿਹੜੇ ਕੁਆਲੀਫਾਈਡ ਟੀਚਰ ਜਿਵੇਂ ਸਰਕਾਰ ਦੁਆਰਾ ਰੱਖੇ ਜਾਂਦੇ ਨੇ, ਉਸੇ ਤਰ੍ਹਾਂ ਸ਼੍ਰੋਮਣੀ ਕਮੇਟੀ ਟੀਚਰ ਰੱਖਦੀ ਹੈ, ਜਿਨ੍ਹਾਂ ਨੂੰ ਪੂਰਾ ਤਜਰਬਾ ਤੇ ਬੱਚਿਆਂ ਨਾਲ ਤਾਲਮੇਲ ਰੱਖਣ ਸੰਬੰਧੀ ਪੂਰੀ ਨੌਲੇਜ ਆ। ਦੂਜੀ ਗੱਲ, ਵਧੀਆ ਗਰਾਊਂਡ ਬਣ ਕੇ ਵੀ ਸਕੂਲ ਦਾ ਤਿਆਰ ਆ, ਵਾਤਾਵਰਨ ਵਧੀਆ। ਬਾਕੀ ਜਿੱਥੇ ਤੱਕ ਰਿਆਇਤ ਹੈ ਵੀ ਗਰੀਬ ਬੱਚਿਆਂ ਨੂੰ ਸ਼੍ਰੋਮਣੀ ਕਮੇਟੀ ਖੜੀ ਹੈ, ਜੋ ਰਿਆਇਤਾਂ ਹੈਗੀਆਂ ਨੇ ਸਕੂਲ ਦੇ ਹਦਾਇਤਾਂ ਮੁਤਾਬਕ, ਸ਼੍ਰੋਮਣੀ ਕਮੇਟੀ ਮੁਤਾਬਕ, ਉਹ ਤਾਂ ਹੈ ਹੀ ਨੇ। ਬਾਕੀ ਅਸੀਂ ਪੰਚਾਇਤ ਵੱਲੋਂ ਵੀ ਬੇਨਤੀ ਕਰਦੇ ਹਾਂ ਆਲੇ ਦੁਆਲੇ ਦੇ ਪਿੰਡਾਂ ਨੂੰ, ਮੇਰੇ ਛਾਜਲੀ ਨਗਰ ਵਾਸੀਆਂ ਨੂੰ ਵੀ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਬੱਚੇ ਆਪਾਂ ਸਕੂਲ 'ਚ ਦਾਖਲ ਕਰਵਾਈਏ। ਜਿੰਨੀ ਵੀ ਹੈਲਪ ਹੋ ਸਕੂਗੀ ਅਸੀਂ ਪੰਚਾਇਤ ਵੱਲੋਂ, ਨਗਰ ਵੱਲੋਂ ਤੇ ਸ਼੍ਰੋਮਣੀ ਕਮੇਟੀ ਵੱਲੋਂ ਜੋ ਬਣਦੀ ਹੈ ਹਰੇਕ ਬੱਚੇ ਦੀ ਕਰਾਂਗੇ। ਦੂਜੀ ਗੱਲ, ਬੱਚਾ ਧਾਰਮਿਕ ਸੰਸਥਾਵਾਂ, ਧਾਰਮਿਕ ਕਿਤਾਬਾਂ ਪੜ੍ਹਦਾ ਹੈ ਤੇ ਗੁਰਬਾਣੀ ਨਾਲ ਜੁੜਦਾ ਹੈ, ਉਹਦੇ ਵਿਚਾਰਾਂ 'ਚ ਗੁਣਵੱਤਾ ਵੱਧਦੀ ਹੈ, ਮਾਤਾ ਪਿਤਾ ਦੀ ਕਦਰ ਕਰਨੀ ਸਿੱਖਦਾ ਹੈ। ਹੁਣ ਜਦੋਂ ਮਾਹੌਲ ਬੱਚੇ ਦਾ ਵਧੀਆ ਬਣਦਾ ਹੈ, ਉਹਦਾ ਲੇਵਲ ਵੀ ਉੱਚਾ ਬਣ ਜਾਂਦਾ ਹੈ। ਪੜ੍ਹਾਈ ਦੇ ਨਾਲ ਨਾਲ ਬੱਚੇ ਨੂੰ ਜਦੋਂ ਹੋਰ ਕੁਝ ਸਿੱਖਦਾ ਹੈ, ਮੰਨ ਲਓ ਅੱਜ ਆਪਣੇ ਅੱਜ ਇਹੋ ਜਿਹਾ ਸਮਾਂ ਆ ਗਿਆ ਜੀ, ਅੱਜ ਆਪਣੇ ਗੁਰੂ ਘਰਾਂ 'ਚ ਗ੍ਰੰਥੀਆਂ ਦੀ ਕਮੀ ਆਉਂਦੀ ਜਾਂਦੀ ਆ।
ਪਿਛਲੇ ਹਫ਼ਤਾ ਕੁ ਪਹਿਲਾਂ ਸਾਨੂੰ ਗੁਰੂ ਸਰ ਵਾਲੇ ਬਾਬਿਆਂ ਨੇ ਆਪਣਾ ਟਾਹਲੀਸਰ ਗੁਰਦੁਆਰਾ ਪੱਤੀ ਨੂੰ ਸਪੁਰਦ ਕੀਤਾ। ਉਹ ਕਾਰਨ ਇਹੀ ਹੈ ਵੀ ਆਪਾਂ ਜਿਹਦੇ ਬੱਚੇ ਆ ਗੁਰਬਾਣੀ ਦੇ, ਗੁਰੂ ਗ੍ਰੰਥ ਸਾਹਿਬ ਦੇ, ਆਪਾਂ ਉਹ ਤੋਂ ਦੂਰ ਹੁੰਦੇ ਜਾ ਰਹੇ ਹਾਂ। ਆਪਣੇ ਬੱਚਿਆਂ ਨੂੰ ਆਪਾਂ ਇਹ ਜਿਹੇ ਸਕੂਲਾਂ 'ਚ ਦਾਖਲ ਕਰਾਈਏ ਤਾਂ ਜੋ ਬੱਚੇ ਆਪਦਾ ਭਵਿੱਖ ਸਵਾਰ ਸਕਣ।
ਠੀਕ ਹੈ, ਤੁਸੀਂ ਸਕੂਲ ਦਾ ਦੇਖਿਆ ਹੈਗਾ ਕਿਸ ਤਰ੍ਹਾਂ ਦਾ, ਇੱਥੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਪ੍ਰਬੰਧ ਕਿਸ ਤਰ੍ਹਾਂ ਦੇ ਲੱਗੇ ਸਕੂਲ ਦੇ?
ਪ੍ਰਬੰਧ ਤਾਂ ਜੀ ਪ੍ਰਬੰਧ ਉਰੇ ਇੰਨੇ ਵਧੀਆ ਨੇ ਜੀ, ਸਾਈਡ 'ਤੇ ਖੇਤਾਂ 'ਚ ਸਕੂਲ ਆ, ਕੋਈ ਟ੍ਰੈਫਿਕ ਦੀ ਦਿੱਕਤ ਨਹੀਂ, ਕੋਈ ਹੋਰ ਨਹੀਂ, ਵਧੀਆ ਮਾਹੌਲ ਹੈ, ਡਬਲ ਬਿਲਡਿੰਗ ਆ, ਖੁੱਲ੍ਹੇ ਅਤੇ ਹਵਾਦਾਰ ਵੀਹ ਵੀਹ ਪੱਚੀ ਪੱਚੀ ਫੁੱਟ ਦੇ ਖੁੱਲ੍ਹੇ ਕਮਰੇ ਨੇ, ਵਧੀਆ ਫਰਨੀਚਰ ਹੈ ਸਾਰੇ। ਤੁਸੀਂ ਦਿਖਾ ਵੀ ਦਿਓ ਕਿਸੇ ਦਿਨ ਦੁਬਾਰੇ ਆ ਕੇ, ਚਾਹੇ ਅੱਜ ਦਿਖਾ ਦਿਓ ਵੀਡੀਓ ਬਣਾ ਕੇ। ਵਧੀਆ ਗਰਾਊਂਡ ਹੈ, ਵਧੀਆ ਪਾਰਕ ਹੈ, ਵਧੀਆ ਬੱਸਾਂ ਦੀ ਅਤੇ ਉਹਦੀ ਸਹੂਲਤ ਹੈ ਜੀ।
ਹਾਂ ਠੀਕ ਹੈ, ਕਈ ਵਾਰੀ ਲੋਕ ਇਹ ਚੀਜ਼ ਕਹਿ ਦਿੰਦੇ ਹੁੰਦੇ ਆ ਕਿ ਵੀ ਉੱਥੇ ਤਾਂ ਸਹੂਲਤਾਂ ਹੈ ਨਹੀਂ ਗੀਆਂ, ਤੁਸੀਂ ਤਾਂ ਦੇਖ ਹੀ ਲਿਆ।
ਹਾਂਜੀ ਹਾਂਜੀ।
ਕਿਸ
ਅਸੀਂ ਮਾਪਿਆਂ ਨੂੰ ਇਹ ਵੀ ਬੇਨਤੀ ਕਰਦੇ ਹਾਂ, ਸਾਡੇ ਪਿੰਡ ਦੇ ਛਾਜਲੀ ਨਗਰ ਦਿਆਂ ਨੂੰ ਅਤੇ ਬਾਹਰਲੇ ਪਿੰਡਾਂ ਦਿਆਂ ਨੂੰ, ਆਲੇ ਦੁਆਲੇ ਦੇ ਜਿਹੜੇ ਵੀ ਪਿੰਡ ਨੇ, ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰੋ ਸਕੂਲ 'ਚ। ਸਕੂਲ ਦਾ ਮਾਹੌਲ ਦੇਖ ਕੇ ਜਾਓ, ਟੀਚਰਾਂ ਨਾਲ ਗੱਲਬਾਤ ਕਰਕੇ ਜਾਓ, ਪ੍ਰਿੰਸੀਪਲ ਸਰ ਨਾਲ ਗੱਲਬਾਤ ਕਰਕੇ ਜਾਓ, ਸਾਡੀ ਪ੍ਰਬੰਧਕ ਕਮੇਟੀ ਨਾਲ ਗੱਲਬਾਤ ਕਰਕੇ ਜਾਓ, ਸਾਡੀ ਪੰਚਾਇਤ ਨਾਲ ਗੱਲ ਕਰਕੇ ਜਾਓ। ਅਸੀਂ ਬੇਨਤੀ ਕਰਦੇ ਵੱਧ ਤੋਂ ਵੱਧ ਆਪਾਂ ਇਸ ਸਕੂਲ 'ਚ ਬੱਚਿਆਂ ਦੀ ਐਡਮਿਸ਼ਨ ਕਰਾਈਏ ਤਾਂ ਜੋ ਬੱਚੇ ਆਪਦਾ ਵਧੀਆ ਭਵਿੱਖ ਸੰਵਾਰ ਸਕਣ।
ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਜਿੰਨੇ ਵੀ ਸਰੋਤੇ ਇਸ ਚੈਨਲ ਤੇ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਫਤਿਹ ਦੀ ਸਾਂਝ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਿਰਮਲ ਸਿੰਘ, ਗੁਰਦੁਆਰਾ ਸੰਗਤਸਰ, ਗ੍ਰੰਥੀ ਐਜੇ ਪ੍ਰਚਾਰਕ। ਅੱਜ ਜੋ ਅਸੀਂ ਗੁਰਦੁਆਰਾ ਆਪਣੇ ਸਕੂਲ ਗੁਰ ਗੁਰੂ ਤੇਗ ਬਹਾਦਰ ਸਾਹਿਬ ਜੀ, ਜੋ ਕਿ ਐਸ ਜੀ ਪੀ ਸੀ ਦੇ ਅਧੀਨ ਨਗਰ ਛਾਜਲੀ ਦੇ ਅੰਦਰ ਚੱਲ ਰਿਹਾ ਹੈ, ਉੱਥੇ ਵਿਸ਼ੇਸ਼ ਤੌਰ ਤੇ ਮੀਟਿੰਗ ਹੋਈ ਹੈ ਕਿ ਨਵੇਂ ਸੈਸ਼ਨ ਦੇ ਬੱਚਿਆਂ ਦੇ ਜੋ ਐਡਮਿਸ਼ਨਾਂ ਸ਼ੁਰੂ ਹੋ ਰਹੀਆਂ ਨੇ ਔਰ ਇਸ ਸਕੂਲ ਦੀਆਂ ਜਿਹੜੀਆਂ ਖਾਸੀਅਤਾਂ ਨੇ ਉਹ ਪ੍ਰਿੰਸੀਪਲ ਸਾਹਿਬ ਜੀ ਨੇ, ਸਾਡੇ ਸਰਪੰਚ ਸਾਹਿਬ ਵੀਰ ਜੀ ਨੇ, ਇਹਨਾਂ ਸਾਰਿਆਂ ਨੇ ਦਰਸਾਈਆਂ ਨੇ। ਸਭ ਤੋਂ ਵੱਡੀ ਗੱਲ ਜਿਹੜੀ ਮੈਨੂੰ ਇਸ ਸਕੂਲ ਦੇ ਅੰਦਰ ਲਾਰੀ ਲੱਗੀ ਹੈ, ਆਉਣ ਵਾਲੇ ਸਮੇਂ ਦੇ ਅੰਦਰ ਜੋ ਸਾਡੀਆਂ ਘਾਟਾਂ ਨੂੰ ਪੂਰੀਆਂ ਕਰਨੇ, ਇਹ ਸਭ ਤੋਂ ਵੱਡੀ ਗੱਲ ਹੈ। ਸਾਡੇ ਬਜ਼ੁਰਗਾਂ ਦੀ ਕਹਾਵਤ ਹੁੰਦੀ ਸੀ ਕਿ ਮੱਛੀ ਦਾ ਜੀਵਨ ਪਾਣੀ ਹੈ ਤੇ ਮਨੁੱਖ ਦਾ ਜੀਵਨ ਬਾਣੀ ਹੈ। ਅੱਜ ਸਾਡੇ ਆਉਣ ਵਾਲੇ ਨੌਜਵਾਨ ਪੀੜ੍ਹੀ ਜੋ ਕੌਮ ਦੀ ਰੀੜ੍ਹ ਦੀ ਹੱਡੀ ਹੈ, ਉਹ ਗੁਰਬਾਣੀ ਨਾਲੋਂ ਟੁੱਟ ਚੁੱਕੀ। ਇਸ ਕਰਕੇ ਸਾਨੂੰ ਗੁਰਬਾਣੀ ਦੇ ਗਿਆਨ ਤੋਂ ਅਸੀਂ ਅਧੂਰੇ ਹਾਂ ਔਰ ਉਸ ਅਧੂਰੇਪਨ ਨੂੰ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਜਿਹੜੇ ਨੇ ਬਹੁਤ ਵੱਡਾ ਸਹਿਯੋਗ ਕਰਕੇ ਸ਼ੁਰੂ ਤੋਂ ਹੀ ਬੱਚਿਆਂ ਨੂੰ ਗੁਰਮਤਿ ਦੀ ਸਿਖਲਾਈ ਦੇ ਰਹੇ ਨੇ, ਸਕੂਲ ਦੇ ਅੰਦਰ ਹੀ ਸਹਿਜ ਪਾਠ ਕਰਵਾ ਰਹੇ ਨੇ। ਇਹ ਇਹਨਾਂ ਦੀ ਬਹੁਤ ਵੱਡੀ ਇੱਕ ਕੌਮ ਨੂੰ ਦੇਣ ਹੈ। ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰਬਾਣੀ ਦਾ ਕਥਨ ਹੈ। ਗੁਰੂ ਸਾਹਿਬਾਂ ਨੇ ਕਿਹਾ, ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਇੱਕ ਗੁਰਸਿੱਖ ਕੋ ਸ਼ਬਦ ਸਿਖਾਏ। ਜੋ ਇੱਕ ਸ਼ਬਦ ਸਿਖਾਉਣ ਦਾ ਇਤਨਾ ਵੱਡਾ ਮਹੱਤਵ ਹੈ ਕਿ ਸੱਤ ਮੰਦਰ ਸੋਨੇ ਦੇ ਬਣਾਏ ਜਾਣ ਤਾਂ ਵੀ ਇੱਕ ਸ਼ਬਦ ਬਰਾਬਰ ਕਿਸੇ ਨੂੰ ਸਿਖਾਇਆ ਜਾਵੇ, ਉਹਦਾ ਸੱਤ ਮੰਦਰਾਂ ਜਿੰਨਾ ਮਹੱਤਵ ਹੈ। ਪਰ ਇਹ ਤਾਂ ਫਿਰ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਬੱਚਿਆਂ ਨੂੰ ਗੁਰਬਾਣੀ ਸੰਥਿਆ ਦੇ ਰਹੇ ਨੇ ਅਤੇ ਨਾਲ ਨਾਲ ਉਹਨਾਂ ਨੂੰ ਸਹਿਜ ਪਾਠ ਵੀ ਕਰਵਾ ਰਹੇ ਨੇ। ਇਹ ਇਹਨਾਂ ਦੀ ਇਸ ਸਕੂਲ ਦੇ ਅੰਦਰ ਬਹੁਤ ਵੱਡੀ ਦੇਣ ਹੈ। ਪ੍ਰਿੰਸੀਪਲ ਸਾਹਿਬ ਬਹੁਤ ਵੱਡਾ ਸਹਿਯੋਗ ਕਰ ਰਹੇ ਨੇ। ਮੈਂ ਇੱਕ ਸ਼ਾਇਰ ਨੂੰ ਬੈਠਾ ਪੜ੍ਹ ਰਿਹਾ ਸੀ, ਜਿਹਦੇ ਅੰਦਰ ਉਹਨਾਂ ਲਿਖਿਆ ਸੀ ਕਿ ਸ਼ੀਸ਼ੂ ਕੁਮ੍ਹਾਰ ਗੁਰੂ ਘਟ, ਜਿਹੜਾ ਗੁਰੂ ਹੈ ਉਹ ਇੱਕ ਘੁਮਿਆਰ ਦੀ ਨਿਆਈ ਹੈ ਤੇ ਸ਼ੀਸ਼ੂ ਦੀ ਘਾੜਤ ਕਰਦਾ। ਕਿਵੇਂ ਕਰਦਾ? ਗਿਣ ਗਿਣ ਮਾਰੇ ਚੋਟ, ਅੰਦਰ ਰਾਖੇ ਹਾਥ, ਬਾਹਰ ਕਾਢੇ ਖੋਟ। ਪ੍ਰਿੰਸੀਪਲ ਸਾਹਿਬ ਅਤੇ ਸਮੁੱਚੇ ਸਕੂਲ ਦਾ ਸਟਾਫ ਜਿਹੜਾ ਹੈ ਇੱਕ ਘੁਮਿਆਰ ਦੀ ਨਿਆਈ ਹੈ, ਜਿਹੜੇ ਸਾਰੇ ਰਲ ਮਿਲ ਕੇ ਇਹਨਾਂ ਬੱਚਿਆਂ ਦੇ ਜੀਵਨ ਦੀ ਘਾੜਤ ਕਰ ਰਹੇ। ਜਿਵੇਂ ਕੁਮ੍ਹਾਰ ਥਥੂਆ ਇੱਕ ਬਰਤਨ ਦੇ ਅੰਦਰ ਰੱਖ ਕੇ ਬਾਹਰੋਂ ਕੁੱਟ ਕੇ ਉਹਨੂੰ ਥਾਪੜਦਾ ਹੈ ਕਿ ਮੇਰੇ ਬਣਾਏ ਹੋਏ ਬਰਤਨ ਦੇ ਅੰਦਰ ਕੋਈ ਵੀ ਬਰੀਕ ਸੁਰਾਖ ਨਾ ਰਹਿ ਜਾਵੇ, ਤਾਂ ਕਿ ਮੇਰੇ ਬਰਤਨ ਦੇ ਵਿੱਚੋਂ ਕੋਈ ਚੀਜ਼ ਲੀਕ ਹੋ ਕੇ ਮੇਰਾ ਬਰਤਨ ਖਰਾਬ ਨਾ ਹੋਵੇ, ਕਿਸੇ ਦੇ ਕੰਮ ਆ ਸਕੇ। ਇਸੇ ਤਰ੍ਹਾਂ ਪ੍ਰਿੰਸੀਪਲ ਸਾਹਿਬ ਅਤੇ ਇਸ ਸਕੂਲ ਦਾ ਸਮੁੱਚਾ ਬਹੁਤ ਸੂਝਵਾਨ ਸਟਾਫ ਜਿਹੜਾ ਉਹ ਬੱਚਿਆਂ ਦੇ ਜੀਵਨ ਦੀ ਐਸੀ ਘਾੜਤ ਕਰ ਰਹੇ ਕਿ ਸਾਡੇ ਪੜ੍ਹਾਏ ਹੋਏ ਬੱਚੇ ਕਿਸੇ ਮੰਜ਼ਿਲ ਤੇ ਵੀ ਜਾ ਕੇ ਕੋਈ ਟਰਾਈ ਕਰਦੇ ਨੇ, ਕੋਈ ਇੰਟਰਵਿਊ ਦਿੰਦੇ ਨੇ, ਕੋਈ ਇਮਤਿਹਾਨ ਦਿੰਦੇ ਨੇ, ਸਾਡੇ ਪੜ੍ਹਾਏ ਹੋਏ ਬੱਚੇ ਕਿਤੇ ਉਸ ਕੁਮ੍ਹਾਰ ਦੇ ਭਾਂਡੇ ਵਾਂਗ ਕਿਤੇ ਅਸਮਰਥ ਨਾ ਹੋ ਜਾਣ। ਜਿੱਥੇ ਵੀ ਜਾਣਗੇ ਇਸ ਸਕੂਲ ਦੇ ਪੜ੍ਹਾਏ ਹੋਏ ਬੱਚੇ ਸਫਲ ਹੋਣਗੇ, ਇਹ ਅਸੀਂ ਇਹਨਾਂ ਤੋਂ ਬਹੁਤ ਵੱਡੀ ਉਮੀਦ ਰੱਖਦੇ। ਇਹਦੇ ਨਾਲ ਪੜ੍ਹਾਈ ਦੇ ਇਹਨਾਂ ਨੇ ਵਿਸ਼ੇਸ਼ ਤੌਰ ਤੇ ਜਿਹੜੇ ਵੱਖਰੇ ਹੋਰ ਕੋਰਸ ਰੱਖੇ ਨੇ, ਉਹਨਾਂ ਵਾਸਤੇ ਪ੍ਰਿੰਸੀਪਲ ਸਾਹਿਬ ਦੱਸ ਰਹੇ ਸਨ, ਯੂਨੀਵਰਸਿਟੀ ਦੇ ਰਿਟਾਇਰਡ ਵਾਈਸ ਚਾਂਸਲਰ ਨੇ ਜਿਹੜੇ, ਉਹਨਾਂ ਕੋਲੋਂ ਬੱਚਿਆਂ ਦੀਆਂ ਆਨਲਾਈਨ ਕਲਾਸਾਂ ਵੀ ਲਵਾ ਰਹੇ ਨੇ। ਇਹ ਇਹਨਾਂ ਦੀ ਬਹੁਤ ਵੱਡੀ ਦੇਣ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਜਿਹੜੇ ਬਹੁਤ ਵੱਡੇ ਕੋਰਸ ਨੇ ਉਹ ਵੀ ਇਹ ਆਨਲਾਈਨ ਕਰਵਾ ਰਹੇ ਨੇ। ਇਹ ਸਕੂਲ ਦੀ ਬਹੁਤ ਵੱਡੀ ਦੇਣ ਹੈ। ਸੋ ਮੈਂ ਇਲਾਕੇ ਦੀਆਂ ਸੰਗਤਾਂ ਨੂੰ, ਇਲਾਕੇ ਦੇ ਸਹਿਯੋਗੀਆਂ ਨੂੰ, ਇਲਾਕੇ ਦੇ ਸੂਝਵਾਨ ਸੱਜਣਾਂ ਨੂੰ ਬੇਨਤੀ ਕਰਾਂਗਾ ਕਿ ਆਓ ਇੱਕ ਵਾਰ ਸਕੂਲ ਦੇ ਅੰਦਰ ਵਿਜ਼ਿਟ ਕਰੋ ਅਤੇ ਆਪੋ ਆਪਣੇ ਇਲਾਕੇ ਦੇ, ਆਪੋ ਆਪਣੇ ਨਗਰਾਂ ਦੇ ਬੱਚਿਆਂ ਨੂੰ ਤੁਸੀਂ ਇਸ ਸਕੂਲ ਦੇ ਵਿੱਚ ਐਡਮਿਸ਼ਨ ਦਿਓ। ਹਾਂ, ਪ੍ਰੀਖਿਆ ਦੇ ਤੌਰ ਤੇ ਇੱਕ ਹੋ ਸਕਦਾ ਹੈ, ਸਕੂਲ ਵਿੱਚ ਆ ਕੇ ਸਮਝਿਆ ਜਾ ਸਕਦਾ ਹੈ, ਜਾਂ ਇਸ ਸਕੂਲ ਦੇ ਪੜ੍ਹੇ ਹੋਏ ਬੱਚਿਆਂ ਨੂੰ ਆਪਦੇ ਨਗਰ ਦੇ ਹੋਰ ਸਕੂਲਾਂ ਦੇ ਬੱਚਿਆਂ ਨਾਲ ਇੱਕ ਵਾਰ ਕੰਪੀਟੀਸ਼ਨ ਨਗਰ ਵਿੱਚ ਕਰਵਾਓ, ਤਾਂ ਕਿ ਸਮਝ ਆਵੇਗੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਛਾਜਲੀ ਜੋ ਹੈ ਉਹਦੇ ਸਕੂਲ ਦੇ ਬੱਚਿਆਂ ਵਿੱਚ ਅਤੇ ਆਮ ਸਕੂਲਾਂ ਦੇ ਬੱਚਿਆਂ ਵਿੱਚ ਕਿਤਨਾ ਅੰਤਰ ਹੈ। ਜੇ ਸਾਨੂੰ ਕੋਈ ਅੰਤਰ ਮਹਿਸੂਸ ਹੁੰਦਾ, ਆਓ ਰਲ ਮਿਲ ਕੇ ਸਾਥ ਦਈਏ ਤਾਂ ਕਿ ਅਸੀਂ ਇਸ ਸਕੂਲ ਨੂੰ ਹੋਰ ਬੁਲੰਦੀਆਂ ਤੱਕ ਲੈ ਕੇ ਜਾ ਸਕੀਏ ਅਤੇ ਆਪਣੇ ਨਵਿਆਂ ਬੱਚਿਆਂ ਦਾ ਨਵਾਂ ਭਵਿੱਖ ਹੋਰ ਵਧੀਆ ਢੰਗ ਨਾਲ ਖੜਾ ਕਰ ਸਕੀਏ। ਸੋ ਆਓ, ਦਾਸ ਖਿਮਾ ਦਾ ਜਾਚਕ ਹੈ, ਫਤਿਹ ਦੀ ਸਾਂਝ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।